ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪੁ ਜੀ ਸਾਹਿਬ ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਰ ਨੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚਣਾ ਰੋਹੀ ਜੇ ਸੋਚੀ ਲਖਵਾ ਚੁਪੈ ਚੁਕਣਾ ਹੋਈ ਜੈ ਨਾ ਰਹਾ ਦਿਤਾੁ ਭੁਖਿਆ ਭੁਖ ਨਾ ਤਰੀ ਜਬ ਨਾ ਪੁਰਿਆ ਭਾਰ ਸੈ ਸਿਣ ਪਾਲਖ ਹੋਇ ਤਾ ਇਕ ਨ ਚੱਲੇ ਨਾਲ ਏਵ ਸਚਿਆਰਾ ਹੋਈਐ ਕਿਵ ਕੋੜਾ ਟੁਟੈ ਪਾਰ ਹੁਕਮ ਅਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ ਹੁਕਮੇ ਹੋਵਨ ਜੀ ਹੁਕਮ ਮਿਲਾ ਵੜਿਆਏ ਹੁਕਮੇ ਉਤਮਨੀਚ ਹੁਕਮ ਲਿਖ ਦੁਖ ਸੁਖ ਪਾਈਏ ਇਕ ਨਾ ਹੁਕਮੇ ਬਖਸ਼ੀਸ਼ ਇਕ ਹੁਕਮੇ ਤਦਾ ਪਵਾਈਆ ਹੁਕਮ ਅੰਦਰ ਤਬ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮ ਹੈ ਜੇ 부ਜਾ ਤਾਂ ਹਉ ਮੈਂ ਕਹੇ ਨਾ ਕੋਈ ਗਾਵੇ ਕੋਤਾਰ ਹੋਇਆ ਕਿ ਸੇਤਾਰ ਗਾਵੇ ਕੋਤਾਰ ਜਾਣੇ ਨਿਸਾਨ ਗਾਵੇ ਕੋ ਗੁਣ ਵੜਿਆਇ ਆਚਾਰ ਗਾਵੇ ਕੋ ਵਿਦਿਆ ਮਿਕਾ ਵਿਚਾਰ गावे को साज करे तनखे गावे को जी लै फिर दे गावे को जापै दिस है दूर गावे को वेख हादरा हदूर कतना कथी न आवै तोट कत, ना ना कत, कत कोटी कोट कोट देता दे लंदी तक पाहे। जुगा जुगंतर खाई खाए हुक्मी हुकम चलाए राह सच आ सहब सच ना पाख्या पोआ पार आख है मंग देह दे, दे। करे ता तारेर कैर किया जित दिसै दरबार मोह के बोलन बोलिया ਜੇ ਤੂੰ ਸੁਣੇ ਧਰੇ ਪਿਆਰ ਅੰਮ੍ਰਿਤ ਵੇਲਾ ਸਚਨ ਗੁੜਿਆਏ ਵਿਚਾਰ ਕਰਮਿਆਰਾ ਕੱਪੜਾ ਨਦਰੇ ਮੁਖ ਦਵਾਰ ਨਾਨਕ ਇਹ ਵਾ ਜਾਣੀ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੇ ਗੁਣੀ ਨਿਧਾਨ ਗਾਵੇ ਸੁਣੀਏ ਮਨ ਰਖੀਏ ਭਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖਨਾਦ ਗੁਰਮੁਖਵੇਦੰ ਗੁਰਮੁਖ ਰਿਆਸਮਾਈ ਗੁਰਈਸ਼ਰ ਗੁਰਗੋਖ ਬਰਮਾ ਗੁਰ ਗੁਰਪਾਰਵਤੀ ਮਾਈ ਦੇਹੋ ਜਾਣਾ ਆਖਾ ਨਾਈ ਕਹੜਾ ਕਤਨ ਨ ਜਾਈ ਗੁਰਾ ਇੱਕ ਦੇ ਬੁਝਾਈ ਸਬਨਾ ਜੀ ਆਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ ਰਤਨਹਾ ਜੇ ਤਤ ਪਾਵ ਭੇਣ ਭਾਣੇ ਕਹਿ ਨਾਈ ਕਰੀ ਜੇ ਤੇ ਇਸਰ ਠੋ ਪਾਈ ਵਿਖਾਂ ਭੇਣ ਕਰਮਾ ਕੇ ਮਿਲੇ ਨਈ ਮਤ ਵਿੱਚ ਰਤਨ ਜਵਾ ਨਰਮਾ ਵਿਖਾ ਜੇ ਇੱਕ ਗੁਰ ਕੀ ਸਿੱਖ ਸੋਈ ਗੁਰਾ ਇੱਕ ਦੇ ਬੁਝਾਈ ਸਬਨਾ ਜੀ ਆਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ ਜੇ ਜੁਗ ਚਾਰੇ ਆਰ ਜਾ ਹੋਰ ਦਸੁਣੀ ਹੋਏ ਨਵਕ ਨਾਮ ਵਿੱਚ ਜਾਣੀਆ ਨਾਲ ਜਲੇ ਸਭ ਕੋਏ ਜੰਗਾ ਨਾਰ ਖਾਇ ਕੈ ਜਸ ਕੀਰਤ ਜਗਲੇ ਜੇ ਤਿਸ ਨਦਰ ਨਾ ਵਈ ਤਾ ਬਾਤ ਨ ਪਛੇਕੇ ਕਿਟਾ ਅੰਦਰ ਘੇਟ ਕਰ ਦੋਸੀ ਦੋਸ ਧਰੇ ਨਾਰਕ ਨਿਰਗੁਣ ਗੁਣ ਕਰੇ ਗੁਣਵੰਤੇ ਅਗੁਣ ਦੇ ਤੇਹਾ ਕੋਈ ਨ ਸੁਜਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਤਗਲ ਆਕਾਸ ਸੁਣਿਆ ਦੀਪ ਲੋਪਾਤਾ ਸੁਣਿਆ ਪਹੇਨਾਸ ਕੈ ਕਾਨ ਨਾਨਕ ਭਗਤਾ ਸਦਾ ਵਿਗਾ ਸੁਣਿਆ ਦੁਖ ਪਾਤ ਕਾ ਨਾਸ ਸੁਣਿਆ ਤਿਸਰ ਬ੍ਰਹਮਾ ਦਿਨਕ ਸੁਣਿਆ ਮੁਖ ਸਲਾਹ ਹੁ ਮੰਦ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਾਸ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆ ਸੁਣਿਆ ਅਠ ਸੜਕਾ ਕਾ ਗਿਸ਼ਨਾਰ ਸੁਣਿਆ ਪੜ ਪੜ ਪਾਉ ਹੈ ਮਾਨ ਸੁਣਿਆ ਲਾ ਗੇਤ ਹੈ ਧਿਆਨ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾਕੇ ਦਾ ਸੁਣਿਆ ਸੇਖ ਪੀਰ ਪਾਤਸ਼ਾ ਸੁਣਿਆ ਅੰਦੇ ਪਾ ਬਹਿਰਾ ਸੁਣਿਆ ਹਾਥ ਵੇ ਸਗਾ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗੱਤ ਕਹੀ ਨਾ ਜਾਏ ਜੇ ਕੋ ਕਹੈ ਪਿਛੇ ਬਚਤਾਏ ਕਾਗਦ ਕਲਮ ਨ ਲਖਣ ਹਾਰ ਮੰਨੇ ਕਾਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨਾ ਸੁਰਤ ਹੋਇਆ ਮਨਬੁੱਧ ਮਨਾ ਸਗਲ ਭਵਣ ਕੇ ਸੁਧ ਮੰਨੇ ਮਹ ਛੋਟਾ ਨ ਖਾਏ ਮਨਾ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨਾ ਮਾਰ ਕੇ ਟਾਕ ਨ ਪਾਏ ਮਨਾ ਪਤਸੇ ਉਪਰਗਟ ਜਾਏ ਮਨਾ ਮਗਨਾ ਚਲਾ ਪੰਥ ਮਨਾ ਧਰਮ ਸੇਤੀ ਸੰਬੰਧ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਪਾਵੈ ਮੁਖ ਦਵਾਰ ਮਨੈ ਪਰਵਾਰੇ ਸਾਧਾਰ ਮਨੈ ਤਰਾ ਤਾਰੇ ਗੁਰ ਸਿੱਖ ਮਨੈ ਨਾਨਕ ਭਾਣਾ ਪਿਕ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਰ ਪੰਜ ਪ੍ਰਧਾਨ ਪੰਚੇ ਪਾਵੈ ਦਰਗਾਹ ਮਾਨ ਪੰਚਾਇਸ ਹੋਇ ਦਰ ਰਾਜ ਪੰਚਾ ਕਾ ਗੁਰ ਇਕ ਤਿਆਗ ਜੇ ਕੋ ਕਹਿ ਕਰ ਵਿਚਾਰ ਕਰਤੇ ਕਹਿ ਕਰਨ ਨਾ ਸਮਾਰ ਤੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਕੇ ਆ ਜਨ ਪੂਤ ਜੇ ਕੋ ਬੁਝਾ ਹੋਏ ਸਚਿਆਰ ਤਬਲਾ ਉੱਪਰ ਕੇ ਤਾਪਾਰ ਧਰਤੇ ਹੋਰ ਉਪਰੇ ਹੋਰ ਹੋਰ ਤਿੱਤੇ ਭਾਰੇ ਤਲ ਕਮਣ ਜੋਰ ਜਿਹਾ ਜਾ ਤਿਰੰਗਾ ਕੇ ਨਾਲ ਸਬਨਾ ਲਿਖਿਆ ਵੜੀ ਕਲਾ ਦਿਓ ਲੇਖਾ ਨਿਕ ਜਾਣਾ ਕੋਈ ਲੇਖਾ ਲਿਖਿਆ ਕੇਤਾ ਹੋਏ ਕੇਤਾ ਤਾਣ ਸਵਾਲੇ ਹੋਰ ਕੇਤੀ ਦਾਤ ਜਣੇ ਕੋਲ ਕੂਤ ਪਿਤਾ ਪਸਾ ਹੋਏ ਖੁਖਵਾਉ ਤਿੱਤੇ ਹੋਏ ਲਖਦ ਰਿਆ ਹੋ ਕੁਦਰਤ ਕਵਨ ਕਹਾ ਵਿਚਾਨ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੂਤ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਗ ਅੰਤ ਮੁਖਵੇਦ ਪਾਠ ਅਸੰਖ ਜੋਗ ਮਨ ਰੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤਿ ਅਸੰਖ ਦਾਤਾਰ ਅਸੰਖ ਸੂਰਮੁ ਭਖਸਾਰ ਅਸੰਖ ਮੌਨ ਨਿਮਲਾਈ ਤਾ ਕੁਦਰਤ ਕਵਲ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੂਤ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧਕੋਰ ਅਸੰਖ ਚੋਰ ਹਰਾਮਕੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਏ ਅਸੰਖ ਮਲੇਚ ਮਨ ਪੱਕ ਖਾਏ ਅਸੰਖ ਨਿੰਦਕ ਸਿਰ ਕਰ ਹੈ ਭਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਰ ਤੂੰ ਸਦਾ ਸਲਾਮਤ ਨਿਰਮਕਾਰ ਅਸੰਖ ਨਾਵ ਅਸੰਖ ਥਾਵ ਅਗਮ ਅਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੇ ਨਾਮ ਅਖਰੇ ਸਾਲਾ ਅਖਰੇ ਗਿਆਨ ਗੀਤ ਹੁੰਗਾ ਅਖਰੇ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਕੇ ਲਿਖੇ ਤੇ ਸਿਰ ਨਾਹੇ ਜਿਵ ਫਰਮਾਏ ਤਿਵ ਤਿਵ ਪਾਏ ਜੇਤਾ ਕੀਤਾ ਤੇ ਤਾ ਨਾਉ ਮਿਲ ਨਾਵੇ ਨਾਹੀ ਕੋ ਤਾਉ ਕੁਦਰਤ ਕਵਨ ਕਹਾ ਵਿਚਾਰ ਵਾਰ ਨਾ ਜਾਵਾ ਇੱਕ ਵਾਰ ਜੋ ਤੁਤ ਭਾਵੈ ਸਾਈ ਭਲੀ ਕਰ ਤੂੰ ਸਦਾ ਸਲਾਮਤ ਨਿਰੰਕਾਰ ਪਰਿਏ ਹੱਥ ਪੈਰ ਤਨ ਦੇਹ ਪਾਣੀ ਧੁੱਤੇ ਉਤਰ ਸੁਖੇ ਮੋਤ ਕਲੇ ਤੇ ਕਪੜ ਹੋਏ ਦੇ ਸਾਪਣ ਲਈਏ ਹੋ ਤੋਏ ਭਰੀਆ ਮਤ ਪਾਪਾ ਕੈ ਸੰਗ ਉਹ ਤੋ ਪੈ ਨਾ ਵੈ ਕੈ ਰੰਗ ਪੁੰਨੀ ਪਾਪੇ ਆਖਣ ਨਾਏ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਣ ਨਾਨਕ ਹੁਕਮੀ ਆਵੋ ਜਾਓ ਤੀਰਤ ਤਪ ਦਿਆ ਦਤਦਾਨ ਜੇ ਕੋ ਪਾਵੇ ਦਿਲ ਕਾਮਨ ਸੁਣਿਆ ਮੰਨਿਆ ਮਨ ਕੀ ਤਾਪਾ ਹੋ ਅੰਤਰਗਤ ਤੀਰਤ ਮਨ ਨਾਉ ਸਾਭ ਗੁਣ ਤੇਰੇ ਮੈਂ ਨਾਹੀ ਕੋਏ ਵੇੜ ਗੁਣ ਕੀਤੇ ਭਗਤ ਨਾ ਹੋਏ ਸਵਸਤ ਆਤ ਬਾਣੀ ਵਰਮਾਓ ਸਤ ਸੁਹਾਣ ਸੁਦਾ ਮਰ ਜਾਓ ਕਵਣ ਸੋਇਲਾ ਵਕਤ ਕਵਣ ਕਵਣ ਤਿਤ ਕਵਣ ਵਾਰ ਕਵਣਾ ਸਰੁਤੇ ਮਹ ਕਵਣ ਜਿਤੁ ਹਵਾ ਆਕਾਰ ਵੇਲਾ ਪਾਇਆ ਪੰਡਤੀ ਜੇ ਹੁ ਵੇਲੇਖ ਪੁਰਾਣ ਵਕਤ ਨਾ ਪਾਇਓ ਬਾਦੀਆ ਜੇਨ ਕਨ ਲੇਖ ਪੁਰਾਣ ਫਿਤ ਵਾਰ ਨਾ ਜੋਗੀ ਜਾਣੈ ਰੁਤਮਾ ਨਾ ਕੋਈ ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਾਣੈ ਸੋਈ ਕਿਵ ਕਰ ਆਖਾ ਕਿਉ ਸਾਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਵੱਡੇ ਨਾਈ ਕੀਤਾ ਜਾ ਕਾ ਹੋਇ ਨਾਨਕ ਜੇ ਕੋ ਆਪ ਹੋ ਜਾਣੇ ਅਗੇ ਗਿਆ ਨਾ ਸੋ ਹੈ ਬਾਤਾ ਲਾ ਪਤਾ ਲ ਲਖ ਆਗਾਸ ਅਗਾਸ ਔੜ ਔੜ ਭਾਲ ਥਕੇ ਕੈਨਿਕ ਵਾ ਸਾਸ 18 ਕੈਨਕ ਤੇ ਵਾ ਅਸਲੋ ਇਕਤਾ ਲੇਖਾ ਹੋਏ ਤਾਂ ਲਿਖਿਆ ਲੇਖਾ ਹੋਏ ਵਿਰਾਸ ਨਾਨਕ ਵੱਡਾ ਆਖੀ ਆਪੇ ਜਾਣੇ ਆਪ ਸਾਲਾਹੀ ਸਾਲਾਹੀ ਏਤੀ ਸੁਰਤ ਨ ਪਾਈਆਂ ਨਦੀਆਂ ਅਤੇ ਵਹਾਂ ਭਾਵੈ ਸੰਬੰਧ ਨ ਜਾਣੀਐ ਸਮੁੰਦਰ ਸਾ ਸੁਲਤਾਨ ਜਿ ਰਹਾ ਸਿੱਧੀ ਮਾਲ ਤੁੰ ਕਿਹੜੀ ਤੁਲਨਾ ਹੋਵਨੀ ਜੇ ਤੇ ਮਨੋ ਨਗ ਸਰ ਅੰਤਨਾ ਸਿਫਤਿ ਕਹਿਣ ਨਾਂਤ ਅੰਤ ਨਾ ਕਰਨਾ ਦੇਣ ਨਾਂਤ ਅੰਤਨਾ ਵੇਖਣ ਸੁਣਣ ਨਾਂਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤਨਾ ਜਾਪੈ ਕੀਤਾ ਆਕਾਰ ਅੰਤਨਾ ਜਾਪੈ ਪਾਰਾਵਾਰ ਅੰਤ ਕਾਰਨ ਕੀਤੇ ਬਿਲਾਏ ਤਾਂਕੇ ਅੰਤ ਨਾ ਪਾਏ ਜਾਏ ਤੇ ਅੰਤ ਨਾ ਜਾਣ ਕੋਏ ਬੋਤਾ ਕਹਿਆ ਬੋਤਾ ਹੋਏ ਵਡਾ ਸਾਹਿਬ ਪੁੱਛਾ ਥਾ ਪੁੱਛੇ ਉਪਰ ਉਚਾ ਨਾਓ ਏ ਵਰਤਿ ਚਾਲ ਹੋਵੇ ਕੋਏ ਤਿਤ ਉਚੇ ਕੋ ਜਾਣੈ ਸੋਏ ਜੇਵੜ ਆਪ ਜਾਣੈ ਆਪ ਆਪ ਨਾਰਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵਡਾ ਦਾਤਾ ਤੇ ਨਤਮਾਏ ਕਿਤੇ ਮੰਗਾ ਜੋਤ ਅਪਰ ਕਿਤੇ ਅਗਣਤ ਨਹੀਂ ਵਿਚਾਰ ਕਿਤੇ ਖਖ ਟਟੇ ਵੇਕਰ ਕਿਤੇ ਲੈ ਨਾਏ ਮਰਪਾਹੇ ਕਿਤੇ ਮੁਰਖ ਖਾਈ ਖਾਏ ਕਿਤੇ ਆ ਦੁਖ ਭੂਖ ਸਦਮਾਰ ਪੈ ਪੈਦਾ ਤੇਰੀ ਦਾਤਰ ਬੰਦ ਖਲਾਸੀ ਬਾਣਾ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੈ ਜਿਤੇ ਆ ਮੋਏ ਖਾਏ ਆਪੇ ਜਾਣੈ ਆਪੇ ਦੇ ਆਖ ਐਸੇ ਭੇਕੇ ਕੇ ਜਿਸਨੋ ਬਖਸ਼ੇ ਸਿਖਤ ਸਾਲਾ ਨਾਨਕ ਬਾਦਸ਼ਾਹੀ ਪਾਤਸ਼ਾਹ ਅਮਲ ਗੁਣ ਅਮਲ ਵਪਾਰ ਅਮਲ ਵਪਾਰੀ ਐ ਅਮਲ ਪੰਡਾਰ ਅਮਲ ਆਵਾ ਅਮਲ ਨਾ ਜਾਏ ਅਮਲ ਭਾਏ ਅਮਲਾ ਸਮਾਏ ਅਮੁਲ ਧਰਮ ਅਮੁਲ ਦੇਵਾਨ ਅਮੁਲ ਤੁਲ ਅਮੁਲ ਪਰਵਾਨ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਫਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਪ ਆਖ ਰਹਿ ਮਿਲਾਇ ਆਖੈ ਵੇਦ ਪਾਠ ਪੁਰਾਣ ਆਖੈ ਪੜੇ ਕਰੇ ਵਿਖਿਆਨ ਆਖੈ ਬ੍ਰਹਮੇ ਆਖੇ ਇੰਦ ਆਖੈ ਗੋਪੀ ਤੈ ਗੋਵਿੰਦ ਆਖੈ ਈਸਰ ਆਖੈ ਸਿਧ ਆਖੈ ਕੀਤੇ ਕੀਤੇ ਬੁੱਧ ਆਖੈ ਦਾਨਵ ਆਖੈ ਦੇਵ ਆਖੈ ਸੁਰ ਨਰ ਮੁੰਜਨ ਸੇਵ ਕਿਤੇ ਆਖੈ ਆਖਣ ਪਾਏ ਕਿਤੇ ਕਹਿ ਕਹਿ ਉੱਟ ਉੱਟ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕਹਿ ਕਹੀ ਕੇ ਜੇਵੜ ਭਾਵੈ ਤੇਵੜ ਹੋਏ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੈ ਬੋਲ ਵਿਗਾਰ ਤਾਂ ਲਖਿਆ ਫਿਰ ਗਾਵਾਰਾ ਗਾਵਾਰ ਸੋタル ਕਿਹਾ ਸੋ ਕਰ ਕੇਹਾ ਜਿਤ ਬਾਹ ਸਰਫ ਸਮਾਲੇ ਬਾਜੇ ਨਾਤ ਅਨੇਕ ਅਸ਼ੰਖਾ ਕੇਤੇ ਵਉਣਾਰੇ ਕੇਤੇ ਰਾਗ ਪਰ ਸੋ ਕੈਨ ਕੇਤੇ ਗਵਨਾਰੇ ਗਾਵੇ ਤੁਨੋਂ ਪੌਣ ਪਾਣੀ ਬਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵ ਹੈ ਚਿਤ ਗੋਪਤ ਲਿਖ ਜਾਣਾ ਹੈ ਲਿਖ ਲਿਖ ਧਰਮ ਵਿਚਾਰੇ ਗਾਵ ਹੈ ਈਸ਼ਰ ਬ੍ਰਹਮਾ ਦੇ ਸੋਨ ਸਦਾ ਸੁvare ਗਾਵ ਹੈ ਇਦ ਇੰਦਸਨ ਬੈਟੇ ਦੇਵ ਦਿਆਦਰ ਨਾਲੇ ਗਾਵ ਹੈ ਸਿੱਧ ਸਮਾਧੀ ਅੰਦਰ गावनु साध बिचारे गावन जते सते संतो के गावा वीर करारे गावना पंडित पढन रखी सर जुग जुग वेदा नाले गावा भोनिया मन में सुरगा मच प आले गावन रत्न पाए तेरे 86 ती रत्नाले गावा जोद महा बलसुरा गावा खणी चारे गाव है खंड मंडल वर पंडा कर कर रखे तारे से दुधनो गावा जो तुद पावन रते तेरे भक्त रसाले और केते गा से मैं चित नाम ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸੱਚੇ ਨਹੀ ਹੈ ਪੀ ਹੋਸੀ ਜਾਇ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਿਨ ਸੇ ਮਾਇਆ ਜਿਨੂ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਉ ਤਿਸ ਤੇ ਵਿੜਿਆਈ ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨਾ ਕਰਲਾ ਜਾਇ ਸੋ ਪਾਤਸ਼ਾਹ ਦਾ ਸਾਹ ਪਤ ਸਾਹਿਬ ਨਾਨਕ ਰਹਿਣ ਰਜਾਈ ਹੁਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਬੀ ਭੂਤ ਕਿੰਤਾ ਕਾਲ ਕੁਆਰੀ ਕਾਇਆ ਯੁਗਤ ਡੰਡਾ ਪ੍ਰਤੀਤ ਆਏ ਪੰਥੇ ਸਗਲ ਜਮਾਤੇ ਮਨ ਜੀਤਾ ਜਗ ਜੀਤ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕ ਹੋਇਸ ਉਗਤ ਗਿਆਨ ਦਇਆ ਭੰਡਾਰਣ ਕਟ ਕਟ ਵਾਜਿਆ ਨਾਦ ਆਪਨਾਤ ਨਾਤੇ ਸਭ ਜਾ ਕੀ ਰੇਦ ਸਦ ਅਵਰਾ ਸਾਧ ਸੰਜੋਗ ਵਿਜੋਗ ਦੇ ਓਕਾਰ ਚਲਾਵੈ ਲਿਕੇ ਆਵੈ ਬਾਦ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਦੇ ਕੋਇਸ ਤੇ ਕਮਾਈ ਜੁਗਤ ਵਿਆਈ ਤਿੰਨ ਝੇਲੇ ਪਰਵਾਣ ਇੱਕ ਸੰਸਾਰੀ ਇੱਕ ਭੰਡਾਰੀ ਇਕਲਾਏ ਦੇ ਬਾਣ ਜਿਵ ਤਿਤ ਭਾਵੈ ਤੇ ਵੇ ਚਲਾਵੈ ਜਿਵ ਹੋਵੈ ਪਰਮਾਤ ਹੋਵੇ ਕਹਿ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵਡਾਲ ਆਦੇਸ ਇਸੇ ਆਦੇਸ ਆਗ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਹਸਣ ਲੋਏ ਲੋਏ ਭੰਡਾਰ ਜੋ ਕਿਛ ਪਾਇਆ ਸੋ ਏਕ ਵਾਰ ਕਰ ਕਰ ਵੇਖੈ ਸਿਰਜਣ ਹਾਰ ਨਾਨਕ ਸਚੇ ਕੀ ਸਾਚੀ ਕਰ ਆਦੇਸ ਇਸੇ ਆਦੇਸ ਆਗ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਦੂਜੀ ਉਹ ਲੱਖ ਉਹ ਹੈ ਲੱਖ ਹੋਵੇ ਲਕਵੀਸ ਲੱਖ ਲੱਖ ਗੇੜਾ ਆਕੇ ਹੈ ਇੱਕ ਨਾਮ ਜਗਦੀਸ਼ ਏਤ ਰਹੇ ਪਤ ਪੌਣਿਆ ਚੜਿਏ ਹੋਏ 21 ਸੁਣ ਗੱਲਾਂ ਆਕਾਸ ਕੇ ਖੇਟਾ ਆਏ ਰੇਸ ਨਾਨਕ ਨਜ਼ਰੀ ਪਾਈਏ ਕੂੜੇ ਕੂੜਾ ਠੀਸ ਆਕਣ ਜੋ ਚ ਪੈਣਾ ਜੋ ਜੋਰ ਨਾ ਮੰਗਣ ਦੇਣ ਨਾ ਜੋਰ ਨਾ ਜੀਵਨ ਮਰਨ ਨਹ ਜੋਰ ਜੋਰ ਨਾਰਾਧ ਮਾਲ ਮਨਸੂਰ ਜੋਰ ਨਾ ਸੁਰਤੇ ਗਿਆਨ ਵਿਚਾਰ ਜੋਰ ਨਾ ਜੁਗਤੇ ਛੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨਾ ਕੋਏ ਰਾਤੇ ਰੁੱਤੇ ਤਿਥੇ ਵਾਰ ਪਵਨ ਪਾਣੀ ਅਗਨੀ ਪਾਤਲ ਤਿਸ ਵਿੱਚ ਧਰਤੇ ਥਾ ਪਰਖੇ ਧਰਮਸਾਰ ਤਿਸ ਵਿੱਚ ਜਿਹਾ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਥੈ ਸੁਹਨ ਪੰਜ ਪਰਮਾਨ ਨਦਰੇ ਕਰਮ ਪਵੈ ਨਿਸ਼ਾਨ ਕਾਚ ਬਕਾਏ ਅothe ਬਾਈ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕਾ ਤੇਉ ਧਰਮ ਗਿਆਨ ਖੰਡ ਕਾ ਆਖੋ ਕਰਾ ਇਹ ਤੇ ਪਉਣ ਕਣੀ ਵੈ ਸੰਤਰ ਕੇਤੇ ਕਾ ਮਹੇਸ ਕੇਤੇ ਬ੍ਰਹਮੇ ਘਾੜਤ ਕੜੀਏ ਰੂਪ ਰੰਗ ਕੇ ਵੈ ਸੰ ਕਿਤਿਆਂ ਕਰਮ ਭੂਮੀ ਮੇਰ ਕੇਤੇ ਕੇਤੇ ਧੂਪ ਦੇਸ ਕੇਤੇ ਇਨ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਾਨਵ ਗੁਣ ਕੇਤੇ ਕੇਤੇ ਰਤਨ ਸਮੁੰਦ ਕਿਤਿਆਂ ਕਾਣੀ ਕਿਤਿਆਂ ਬਾਣੀ ਕੇਤੇ ਬਾਦ ਬਰਿੰਦ ਕਿਤਿਆ ਸੁਰਦੇਵ ਸੇਵਕ ਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੈ ਨਾਤ ਬਿਨੋਦ ਗੁੜ ਆਨੰਦ ਧਰਮ ਖੰਡ ਕੀ ਬਾਣੀ ਰੂ ਤਿਥੈ ਘਾਟ ਕੜੀਏ ਬਹੁਤ ਹਨੂ ਤਾਂ ਕਿ ਅਗਲਾ ਇਕਤਿਆ ਨਾ ਜਾਏ ਜੇ ਕੋ ਕਹ ਪਿਛੇ ਪਛਤਾਏ ਤਿਥੈ ਘੜੀਏ ਸੁਰਤ ਮਤ ਮਨ ਗੁਧ ਤਿਥੈ ਘੜੀਏ ਸੁਰਾਂ ਸਿਦਾ ਕੀ ਸੁਧ ਧਰਮ ਖੰਡ ਕੀ ਬਾਣੀ ਜੋ ਤਿਥੈ ਹੋਰ ਨਾ ਕੋਈ ਹੋਰ ਤਿਥੈ ਜੋਤ ਮਹਾ ਬਲ ਸੂਰ ਤਿਨ ਮੈਂ ਰਾਮ ਰਿਆ ਭਰਪੂਰ ਤਿਥੈ ਸਿਤੋ ਸਿਤਾ ਮੈਂ ਮਾਮਾਈ ਤਾ ਕੇ ਰੁਕਣਾ ਕਿਤਨੇ ਜਾਏ ਨਾ ਭੇ ਮਰਿਆ ਨਾ ਕਾ ਗੇ ਜਾਏ ਜਿਨ ਕੇ ਰਾਮ ਉਸੇ ਮਨ ਮਾਏ ਤਿਥੈ ਭਗਤ ਵਸੈ ਕੇ ਲੋ ਕਰਹਾ ਆਨੰਦ ਉਸ ਚਾ ਮਨ ਸੋਏ ਸਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿਥੈ ਖੰਡ ਮੰਡਲ ਵਰ ਭੰਡ ਜੇ ਕੋ ਕਥੈ ਤਾ ਅਨੰਤ ਤਿਥੈ ਲੋ ਲੋ ਆਕਾਰ ਜਿਵ ਜਿਵ ਹੁਕਮ ਦਿਵੇ ਦਿਵਕਾਰ ਵੇਖੈ ਵਿਗਸੈ ਕਰ ਵਿਚਾਰ ਨਾਲ ਕਿਤਨਾ ਕਰਣਾ ਸਾਰ ਜਤ ਭਾਰਾ تیر ਸੁਨਿਆਰ ਪਹਿਰਨ ਮਤ ਵੇਧ ਥਿਆਰ ਪਾਉ ਕਲਾ ਅਗਨ ਤਪਤਾਲ ਭਾਂਡਾ ਪਾਉ ਅਮਰਤ ਗਿਟਡਾਲ ਘੜਿਆ ਸਬਦ ਤੇ ਚੀਟਕਸਾਲ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸੋ ਲੋਕ ਪਵਣ ਗੁਰ ਪਾਣੀ ਪਿਤਾ ਮਾਤਾ ਧਰਤ ਮਾਤਾ ਦੇਵਸਰਤ ਦੋਇ ਦਾਇ ਦਾਇਆ ਖੇਲਾ ਸਗਲ ਜਗਤ ਚੰਗੇ ਆਇਆ ਬੁਰੇ ਆਇਆ ਭਾਟ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮੁਸ਼ਕਿਲ ਕਾਲ ਨਾਨਕ ਤੇ ਮੁਖ ਜਲੇ ਕਿਤੇ ਛੁੱਟੀ ਨਾ ਜਿਨੇ ਨਾਮ ਧਿਆਇਆ ਗਏ ਮੁਸ਼ਕਿਲ ਕਾਲ ਨਾਨਕ ਤੇ ਮੁਖ ਜਲੇ ਕਿਤੇ ਛੁੱਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ